Jagbani ਟੀਵੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਜਸਪਾਲ ਸਿੰਘ ਸੰਧੂ। PRTC ਤੇ PUNBUS ਦੀ ਹੜਤਾਲ ਨੂੰ ਲੈ ਕੇ ਵੱਡੀ ਖਬਰ ਹੈ। ਜੀ ਹਾਂ, ਇੱਕ ਨਵੀਂ ਅਪਡੇਟ ਆਈ ਹੈ। ਡਰਾਈਵਰਾਂ ਦੀ ਹੜਤਾਲ ਹੋਣੀ ਸੀਗੀ, ਦੋ ਘੰਟੇ ਦੀ ਇਹ ਹੜਤਾਲ ਦੱਸੀ ਗਈ ਸੀਗੀ, ਉਸ ਦੇ ਬਾਬਤ ਇਹ ਵੱਡੀ ਖਬਰ ਸਾਹਮਣੇ ਆਈ ਹੈ। ਜੀ ਹਾਂ, ਹੜਤਾਲ ਨੂੰ ਪੋਸਟਪੋਨ ਕਰ ਦਿੱਤਾ ਗਿਆ ਹੈ, ਮੁਲਤਵੀ ਕਰ ਦਿੱਤੀ ਗਈ ਹੈ। ਦੱਸਿਆ ਜਾ ਰਿਹਾ ਕਿ ਕੇਂਦਰ ਸਰਕਾਰ ਦੇ ਵੱਲੋਂ ਜਿਹੜਾ ਕਾਨੂੰਨ ਕੱਢਿਆ ਗਿਆ ਸੀ ਹਿੱਟ ਐਂਡ ਰਨ ਦਾ, ਉਸ ਨੂੰ ਵਾਪਸ ਲੈਣ ਦਾ ਫੈਸਲਾ ਲੈ ਲਿਆ ਗਿਆ। ਸੋ ਇਸ ਦੇ ਤਹਿਤ ਹੀ ਜਿਹੜੇ ਡਰਾਈਵਰ ਵੀਰ ਨੇ ਉਹਨਾਂ ਨੇ ਫਿਲਹਾਲ ਦੀ ਘੜੀ ਸਟ੍ਰਾਈਕ ਜਿਹੜੀ ਹੈ ਉਹ ਮੁਲਤਵੀ ਕਰ ਦਿੱਤੀ ਆ। ਪੂਰੇ ਪੰਜਾਬ ਦੇ ਵਿੱਚ PRTC ਤੇ PUNBUS ਦੇ ਜਿਹੜੇ ਡਰਾਈਵਰ ਵੀਰ ਨੇ ਉਹਨਾਂ ਦੇ ਵੱਲੋਂ ਇਹ ਸੱਦਾ ਦਿੱਤਾ ਗਿਆ ਸੀ ਔਰ ਹੜਤਾਲ ਰੱਖੀ ਗਈ ਸੀ ਦੋ ਘੰਟਿਆਂ ਦੇ ਵਾਸਤੇ। ਲਗਭਗ ਪੰਜਾਬ ਦੇ ਵਿੱਚ ਤੇਤੀ ਸੌ ਬੱਸਾਂ ਨੇ ਜਿਹੜੀਆਂ ਕਿ ਪੂਰੇ ਰੂਟ ਤੇ ਚੱਲਦੀਆਂ ਨੇ, ਤਾਂ ਇਹ ਵੱਡੀ ਕਿੱਲਤ ਆ ਜਾਣੀ ਸੀਗੀ, ਪਰ ਉਸ ਤੋਂ ਪਹਿਲਾਂ ਹੀ ਇਹ ਫੈਸਲਾ ਜਿਹੜਾ ਵਾਪਸ ਲੈ ਲਿਆ ਗਿਆ, ਹੜਤਾਲ ਨੂੰ ਮੁਲਤਵੀ ਕਰ ਦਿੱਤਾ ਹੈ। ਜੀ ਹਾਂ, ਕੇਂਦਰ ਸਰਕਾਰ ਦੇ ਵੱਲੋਂ ਹਿੱਟ ਐਂਡ ਰਨ ਕੇਸ ਕਾਨੂੰਨ ਜਿਹੜਾ ਨਵਾਂ ਲਿਆਂਦਾ ਗਿਆ ਸੀ। ਦਰਅਸਲ ਇਸ ਦੇ ਬਾਬਤ ਮੈਂ ਥੋੜਾ ਜਿਹਾ ਤੁਹਾਨੂੰ ਦੱਸਣਾ ਚਾਹਾਂਗਾ। ਹਿੱਟ ਐਂਡ ਰਨ, ਜਦੋਂ ਵੀ ਕੋਈ ਵੀ ਹਾਈਵੇ ਦੇ ਉੱਪਰ, ਸੜਕ ਦੇ ਉੱਪਰ ਕੋਈ ਵੀ ਹਾਦਸਾ ਵਾਪਰਦਾ ਹੈ, ਉਸ ਦੇ ਵਿੱਚ ਕਿਹਾ ਜਾਂਦਾ ਹੈ ਕਿ ਗੱਡੀ ਵਾਲਾ ਟੱਕਰ ਮਾਰ ਕੇ ਉੱਥੋਂ ਭੱਜ ਗਿਆ ਤਾਂ ਪੀੜਤ ਦੀ ਉੱਥੇ ਮੌਤ ਹੋ ਗਈ। ਤਾਂ ਇਸ ਨੂੰ ਲੈ ਕੇ ਕਿਹਾ ਗਿਆ ਕਿ ਜੇਕਰ ਕੋਈ ਇਦਾਂ ਦਾ ਵਿਅਕਤੀ ਪਾਇਆ ਗਿਆ ਤਾਂ ਉਸ ਨੂੰ ਨਾਲੇ ਤਾਂ ਸਜ਼ਾ ਹੋਵੇਗੀ, ਸੱਤ ਸਾਲ ਦੀ ਕੈਦ ਲਗਭਗ ਦੱਸੀ ਗਈ ਹੈ ਔਰ ਇਸ ਦੇ ਨਾਲ ਹੀ ਦਸ ਲੱਖ ਰੁਪਏ ਦਾ ਜੁਰਮਾਨਾ ਜਿਹੜਾ ਉਹ ਕੀਤਾ ਜਾਵੇਗਾ। ਤਾਂ ਇਸ ਨੂੰ ਲੈ ਕੇ ਡਰਾਈਵਰ ਵੀਰਾਂ ਦਾ ਦਰਦ ਛਲਕਿਆ ਕਿ ਇੰਨੇ ਤਾਂ ਅਸੀਂ ਪਤਾ ਨਹੀਂ ਆਪਣੀ ਜ਼ਿੰਦਗੀ ਦੇ ਵਿੱਚ ਪੈਸੇ ਕਦੋਂ ਕਮਾਉਣੇ ਔਰ ਜਿੰਨੀ ਸਜ਼ਾ ਇਸ ਤੇ ਦੱਸ ਦਿੱਤੀ ਗਈ ਹੈ ਤਾਂ ਅਸੀਂ ਇੰਜ ਤਰੀਕੇ ਦੇ ਨਾਲ ਕਿਵੇਂ ਆਪਣੀ ਮਿਹਨਤ ਕਮਾਈ ਜਿਹੜੀ ਉਹ ਕਰਾਂਗੇ। ਤਾਂ ਦੂਸਰੀ ਗੱਲ, ਉਹਨਾਂ ਆਪਣਾ ਇਹ ਵੀ ਪੱਖ ਰੱਖਿਆ ਕਿ ਜਦੋਂ ਅਸੀਂ ਕੋਈ ਵੀ ਹਾਦਸਾ ਹੋ ਜਾਂਦਾ ਹੈ, ਜਦੋਂ ਅਸੀਂ ਉੱਥੇ ਖੜਦੇ ਹਾਂ ਤਾਂ ਸਗੋਂ ਸਾਨੂੰ ਟਾਰਗੇਟ ਕੀਤਾ ਜਾਂਦਾ, ਭੀੜ ਦੇ ਵੱਲੋਂ ਸਾਡੇ ਨਾਲ ਬਦਸਲੂਕੀ ਕੀਤੀ ਜਾਂਦੀ ਹੈ, ਸਾਡੇ ਉੱਪਰ ਹੱਥ ਚੁੱਕਿਆ ਜਾਂਦਾ, ਤੀਸਰਾ ਸਾਡੀਆਂ ਗੱਡੀਆਂ ਜਿਹੜੀਆਂ ਨੇ ਉਹ ਡੈਮੇਜ ਤੱਕ ਕਰ ਦਿੱਤੀਆਂ ਜਾਂਦੀਆਂ ਨੇ। ਤਾਂ ਇਸ ਨੂੰ ਲੈ ਕੇ ਪੂਰਾ ਰੌਲਾ ਪਿਆ ਹੋਇਆ ਸੀ। ਪਹਿਲਾਂ ਪੈਟਰੋਲ ਤੇ ਡੀਜ਼ਲ ਦੀ ਸਟ੍ਰਾਈਕ ਹੋਈ, ਉਹਨਾਂ ਦੇ ਜਿਹੜੇ ਟੈਂਕਰ ਚਲਾਉਂਦੇ ਸੀ ਡਰਾਈਵਰ ਵੀਰ, ਉਹਨਾਂ ਦੇ ਵੱਲੋਂ ਹੜਤਾਲ ਕਰ ਦਿੱਤੀ ਗਈ। ਫਿਰ ਉਸ ਤੋਂ ਬਾਅਦ ਦੇ ਵਿੱਚ ਇੱਕ ਨਾਭੇ ਦੇ ਵਿੱਚ ਜਿਹੜਾ ਗੈਸ ਦਾ ਪਲਾਂਟ ਲੱਗਿਆ ਹੋਇਆ ਹੈ, ਗੈਸ ਸਿਲੰਡਰਾਂ ਦੀਆਂ ਦੋ ਸੌ ਤੋਂ ਵੱਧ ਗੱਡੀਆਂ ਜਿਹੜੀਆਂ ਪੂਰੀਆਂ ਉੱਥੋਂ ਪੰਜਾਬ ਦੇ ਵਿੱਚ ਜਾਂਦੀਆਂ ਸੀਗੀਆਂ, ਉਹ ਉੱਥੇ ਸਟ੍ਰਾਈਕ ਕਰ ਦਿੱਤੀ ਗਈ ਡਰਾਈਵਰਾਂ ਦੇ ਵੱਲੋਂ। ਤਾਂ ਉਸ ਤੋਂ ਬਾਅਦ ਦੇ ਵਿੱਚ PRTC PRTC ਤੇ PUNBUS ਤੇ ਡਰਾਈਵਰਾਂ ਦੇ ਵੱਲੋਂ ਹੜਤਾਲ ਕਰ ਦਿੱਤੀ ਗਈ ਸੀ। ਦੋ ਘੰਟੇ ਦਾ ਸੱਦਾ ਦਿੱਤਾ ਗਿਆ ਸੀ, ਗਿਆਰਾਂ ਤੋਂ ਲੈ ਕੇ ਇੱਕ ਵਜੇ ਤੱਕ ਦਾ ਸਮਾਂ ਦਿੱਤਾ ਗਿਆ ਸੀਗਾ ਪੂਰੇ ਪੰਜਾਬ ਦੇ ਵਿੱਚ ਹੜਤਾਲ ਕਰਨ ਨੂੰ ਲੈ ਕੇ, ਪਰ ਹੁਣ ਇਹ ਫੈਸਲਾ ਵਾਪਸ ਲੈ ਲਿਆ ਗਿਆ। ਫਿਲਹਾਲ ਦੀ ਘੜੀ ਸਟ੍ਰਾਈਕ ਜਿਹੜੀ ਹੈ ਉਸ ਨੂੰ ਮੁਲਤਵੀ ਕਰ ਦਿੱਤਾ ਗਿਆ ਹੈ। ਜਿਹੜੇ ਯੂਨੀਅਨ ਦੇ ਪ੍ਰਧਾਨ ਨੇ, ਡਰਾਈਵਰ ਯੂਨੀਅਨ ਦੇ ਪ੍ਰਧਾਨ, ਉਹਨਾਂ ਇਹੀ ਕਿਹਾ ਕਿ ਸਰਕਾਰ ਨੇ ਇਹ ਨੋਟਿਸ ਕੀਤਾ ਹੈ ਕਿ ਜਿਹੜਾ ਕਾਨੂੰਨ ਹੈ ਉਸ ਨੂੰ ਵਾਪਸ ਕਰਨ ਦਾ ਫੈਸਲਾ ਲਿਆ ਗਿਆ। ਸੋ ਇਸੇ ਤਹਿਤ ਹੀ ਫਿਲਹਾਲ ਦੀ ਘੜੀ ਜਿਹੜੀ ਬੱਸਾਂ ਦੀ ਹੜਤਾਲ ਹੈ ਉਹ ਮੁਲਤਵੀ ਕਰ ਦਿੱਤੀ ਗਈ ਹੈ, ਪੋਸਟਪੋਨ ਕੀਤੀ ਗਈ ਹੈ। ਪਰ ਇੱਥੇ ਡਰਾਈਵਰਾਂ ਦਾ ਜ਼ਰੂਰ ਕਹਿਣਾ ਹੈ ਕਿ ਅਸੀਂ ਕੇਂਦਰ ਸਰਕਾਰ ਦੇ ਖਿਲਾਫ ਇੱਕ ਰੈਲੀ ਜ਼ਰੂਰ ਕੱਢਾਂਗੇ, ਜਿਸ ਦੇ ਵਿੱਚ ਸਾਡੇ ਵੱਲੋਂ ਰੋਸ ਪ੍ਰਦਰਸ਼ਨ ਜਿਹੜਾ ਉਹ ਕੀਤਾ ਜਾਵੇਗਾ। ਤਾਂ ਇਹ ਨੋਟਿਸ।